ਲੋ ਜੀ, ਸਵਾਗਤ ਆ ਅੱਜ ਆਪਣੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਲੱਗੇ ਆਂ ਅਚਾਰ ਪਾਉਣ। ਟੋਆ ਆਪਾਂ ਇਸ ਵਾਰ ਡੂੰਘਾ ਕਰਤਾ ਥੋੜਾ ਜਿਹਾ ਤੇ ਕਾਗਜ਼ ਕੂਗਜ਼ ਲਿਆ ਕੇ ਆਪਾਂ ਪਾਤਾ। ਚੋਬਰ ਆਪਣੇ ਲੱਗੇ ਆ ਤੂੜੀ ਖਿਲਾਰਨ ਤੇ ਮਸ਼ੀਨ ਆ ਗਈ ਆ ਖੇਤ। ਆਪਾਂ ਚੱਲਦੇ ਹੁਣ ਖੇਤ ਵੱਲ ਨੂੰ। ਓਨਾ ਟਾਈਮ ਤਿਆਰੀ ਤੂਰੀ ਕਰਕੇ ਰੱਖਦੇ ਆ। ਲੋ ਜੀ, ਚੋਬਰਾਂ ਨੇ ਖਿਲਾਰਤੀ ਤੂੜੀ, ਕਹਿੰਦੇ ਇੱਕ ਪੰਡ ਨਾਲ ਹੀ ਸਰ ਜਾਣਾ। ਤੇ ਆਪਾਂ ਚੱਲਦੇ ਹੁਣ ਖੇਤ ਨੂੰ। ਦੂਜੀਆਂ ਦੋਨੇ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਆਪਣੇ ਚੋਬਰ ਮਗਰ, ਆਪਾਂ ਤੁਰਦੇ ਆਂ। ਲੋ ਜੀ, ਪਹੁੰਚ ਗਏ ਖੇਤ, ਆ ਗਈ ਮਸ਼ੀਨ ਵੀ। ਤੇ ਮਿੱਤਰੋ, ਛੱਲੀ ਐਤਕੀ ਬਹੁਤ ਵਧੀਆ ਬਣੀ ਹੋਈ ਆ, ਤੁਹਾਨੂੰ ਦਿਖਾਈ ਦਿੰਨੇ ਆ ਪਰਦਾ ਲਾਹ ਕੇ। ਛੱਲੀਆਂ ਐਤਕੀ ਸਾਰੀਆਂ ਵਧੀਆ ਵਾ, ਮੱਕੀ ਵੀ ਚੰਗੀ ਆ, ਕੱਦ ਕਾਠ ਵੀ। ਪਿਛਲੀ ਵਾਰੀ ਆਪਾਂ ਸਿੰਗਲ ਰੋ ਨਾਲ ਪਾਇਆ ਸੀ, ਐਤਕੀ ਚਾਰ ਚਾਰ ਵਾਲੀ ਆ ਮਸ਼ੀਨ। ਲਓ ਜੀ, ਪਹਿਲੇ ਗੇੜੇ ਕਹਿੰਦੇ ਹੋ ਗਿਆ ਕੰਮ, ਪੱਲੜ ਨਿਕਲ ਗਿਆ, ਬੰਦਾ ਹੈ ਨਹੀਂ ਸੀ ਟਰਾਲੀ 'ਚ ਤੇ ਹਵਾ ਹੁਵਾ ਨਾਲ ਸਹੀ ਨਹੀਂ ਹੋਇਆਗਾ, ਥੋੜਾ ਜਿਹਾ ਡੋਲਿਆ ਤੇ ਗੱਲ ਕਰ ਦੇਖ ਲਿਆ। ਤੇ ਹੁਣ ਇਹਦੀ ਕਰਦੇ ਆ ਸੈਟਿੰਗ। ਆਉਂਦਾ ਗੁਰਮਨ, ਟਰਾਲੀ ਲੈ ਕੇ ਪਹੁੰਚ ਗਿਆ ਇੱਕ ਪਹਿਲੀ, ਲੱਗਿਆ ਸਰਬਾ ਲੈਫਟ ਚੱਕਣ। ਲਓ ਵੀ, ਪਹਿਲੀ ਦੁਕਾ ਟਰਾਲੀ ਦਾ ਆਪਾਂ ਕਰਤਾ ਉਦਘਾਟਨ। ਤੋਂ ਆਉਣ ਦੇ ਮਗਰ ਨੂੰ। ਲਓ ਜੀ, ਦੂਜੀ ਟਰਾਲੀ ਗੁਰਮਨ ਲਈ ਆਉਂਦਾ ਆਪਣਾ। ਦੂਜੀ ਟਰਾਲੀ ਲੈ ਕੇ ਚੱਲਿਆ। ਲਓ ਜੀ, ਛੇਵੀਂ ਟਰਾਲੀ ਭਰ ਰਹੀ ਆ। ਲੱਗੇ ਹੋਇਆ ਚੋਬਰ ਆਪਣੇ ਪੂਰੇ ਜੋਸ਼ ਹੋਸ਼ ਚ। ਪਿੱਛੇ ਦੋ ਆਪਣੇ ਚੋਬਰ ਲਾਏ ਹੋਏ ਆ ਛੱਲੀਆਂ ਚੱਕਣ, ਕਈ ਵਾਰੀ ਟਾਂਡਾ ਟੂੰਡਾ ਵੀ ਰਹਿ ਜਾਂਦਾ ਵਾ।
ਪੈਲੀ ਥੋੜੀ ਜਿਹੀ ਗਿੱਲ ਚ ਆ, ਕਿਉਂਕਿ ਪਾਣੀ ਪੂਣੀ ਮੀਂਹ ਦੇ ਡਰ ਕਰਕੇ ਥੋੜਾ ਇੱਕ ਦੋ ਦਿਨ ਪਹਿਲਾਂ ਪਾ ਲਿਆ ਅਚਾਰ, ਕਿਉਂਕਿ ਮੀਂਹ ਦੱਸਿਆ ਹੋਇਆ, ਫਿਰ ਇੱਦਾਂ ਹੀ ਬੁਰਾ ਹਾਲ ਹੋ ਜਾਣਾ ਸੀਗਾ। ਇਹ ਤਾਂ ਫੇਰ ਵੀ ਠੀਕ ਆ ਕੰਮ। ਤੇ ਉੱਪਰ ਜਾਣ ਕੇ ਵੀ ਜ਼ੋਰ ਲਵਾ ਰਹੇ ਆ ਥੋੜਾ ਜਿਹਾ, ਉਧਰ ਬਿੰਦਾ ਸਲਾਹਾਂ ਦੇ ਰਿਹਾ ਵੀ ਚੱਲ ਚੱਲ ਚੱਲ। ਲਓ ਜੀ, ਕਰਾਹ ਪਾ ਲਿਆ ਮਹਿੰਦਰੀ ਮਗਰ, ਮੈਂ ਥੋੜਾ ਠੀਕ ਹੀ ਕਰ ਲੈਂਦਾ ਕਰਾਹ ਨਾ ਹੁੰਦਾ, ਲੜਾਈ ਤਾਂ ਫਿਰ ਇੱਧਰ ਹੀ ਹੋਣੀ ਆ ਉਹਦੇ ਨਾਲ ਹੀ, ਜੌਂਡੂ ਤੇ ਝੋਟੇ ਨਾਲ। ਟੋਆ ਬਰਾਬਰ ਜੇ ਆ ਚੱਲਿਆ। ਲਓ ਜੀ, ਟਰਾਲੀ ਹੋਰ ਬੈਕ ਕਰਦੇ ਹੋਏ ਟੋਚਨ ਪਾ ਲਿਆ। ਚਲੋ ਬਸ, ਟੋਚਨ ਪਾ ਪਾ ਖਿੱਚਦੇ ਕਹਿੰਦੇ ਮੁੰਡੇ, ਸਿਰੇ ਤੱਕ ਕਹਿੰਦੇ ਟਰਾਲੀ ਲੈ ਕੇ ਜਾਣੀ ਆ। ਉਹ ਕਾਗਜ਼ ਨਾ ਪੜ ਜੇ। ਲਓ ਜੀ, ਅੱਠਵੀਂ ਟਰਾਲੀ ਲੈਣ ਲੱਗੀ ਆ। ਲਓ ਜੀ, ਹੁਣ ਮੂਹਰਿਓ ਬੰਪਰ ਨਾਲ ਪਾ ਕੇ ਟੋਚਨ ਖਿੱਚਣ ਲੱਗੇ ਆ। ਚੱਲ ਤੂੰ ਰਹਿਣ ਦੀ ਜ਼ੋਰ ਲਵਾਉਣ ਨੂੰ, ਚੱਕ ਲੈ ਫੁੱਲ। ਚਲੋ ਚਲੋ ਚਲੋ, ਹੌਲੀ ਹੌਲੀ। ਝਟਕਾ ਮਰਾ ਲੈ ਝਟਕਾ। ਚੱਲ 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 ਚੱਲ, ਕੱਢਦਾ ਟੋਚਨ, ਕੱਢਦਾ ਟੋਚਨ। ਟੁੱਟ ਜਾਂਦਾ ਕਹਿੰਦੇ, ਤੋੜਤਾ ਕਹਿੰਦੇ ਚੋਬਰਾਂ ਨੇ ਸਲਾਂਸਰ। ਚਲੋ ਕੋਈ ਨਾ, ਵੱਡੇ ਕੰਮਾਂ 'ਚ ਹੋ ਜਾਂਦਾ ਵਾ। ਹਾਂ, ਹੋ ਜਾਂਦਾ ਵਾ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਕਹਿੰਦਾ ਹੋ ਕਹਿੰਦਾ ਆ ਜਾ।
ਲਓ ਜੀ, ਹੋ ਗਿਆ ਸਲਾਂਸਰ ਦਾ ਕੰਮ, ਲਿਆ ਕੇ ਲਾਉਂਦੇ ਆ ਨਵਾਂ ਹੁਣ। ਉਹ ਵੀ ਕਹਿੰਦੇ ਚੋਬਰਾਂ ਨੇ ਖਵੋਤੀ ਆ ਟਰਾਲੀ, ਕਰਤਾ ਉਹੀ ਕੰਮ। ਉਹ ਆ ਗਿਆ ਮੇਨ ਡਰਾਈਵਰ ਜਿਹਨੇ ਖਵੋਈ ਆ, ਹੱਸਦਾ ਜਿਹਾ ਆਉਂਦਾ ਹੁਣ।
ਕੱਚਾ ਜਿਹਾ।
ਤੇਰਾ ਹੋ ਤਾਂ ਖੌਫਦਾ ਹੁੰਦਾ ਤੈਨੂੰ ਪਤਾ ਨਹੀਂ?
ਬਿੰਦਾ ਕਹਿੰਦਾ ਜਾਣ ਦੇ, ਮੈਂ ਹੁਣ ਟਾਇਰ ਘੁੰਮਣ ਲੱਗ ਗਿਆ, ਮੈਂ ਮੈਂ ਹੀ ਤੇਰਾ ਹਫਤਾ ਇੱਥੇ ਆਈ ਫਿਰਦਾ ਭਰਾਵਾ।
ਜਰਾ ਹੋ ਤਾਂ ਖੌਫਦਾ ਹੁੰਦਾ, ਤੈਨੂੰ ਪਤਾ, ਰੋਕ ਲਾ। ਓਏ ਉਹ ਯਾਰ ਲੀਆਂ ਤਾਂ ਤੱਕ ਬਣੀਆਂ ਪਈਆਂ।
ਵਾਹ ਹੋਰ
ਓਏ ਉੱਥੇ ਖੜ ਗਿਆ ਸੀਗਾ ਉਹ ਬਾਈ ਨੇ ਟੋਕ।
ਭਰਾਵਾ, ਆਹ ਦੇਖ, ਆਹ ਦੇਖ, ਇੱਥੇ ਟਾਂਡੇ, ਆਹ ਦੇਖ।
ਨਵੀਂ ਨੇ ਟਰੈਕਟਰ ਸਟਾਰਟ ਹੀ ਨਹੀਂ ਕੀਤਾ ਬਾਈ, ਬੰਦ ਤੇ ਹੀ ਲੈ ਗਿਆ।
ਮੈਂ ਕਹਿੰਦਾ ਹੁਣ ਬੈਕ ਜਾ ਆਊਟ।
ਨਵੀਂ ਹੁਣ ਕਰ ਲਾ ਸਟਾਰਟ ਜੀ। ਮੂੰਗੀ ਵੱਢਣ ਸਰਬਾ ਆ ਗਿਆ। ਅੰਦਰ ਕੰਮ ਦਾ ਜ਼ੋਰ ਚੱਲ ਰਿਹਾ ਸੀ ਚਾਰ ਦਾ, ਪਰ ਮੂੰਗੀ ਵੱਢਣ ਦਾ ਕੰਮ ਆ ਗਿਆ ਵਿੱਚ ਹੁਣ। ਸਰਬਾ ਕਹਿੰਦਾ ਨਿਬੇੜਿਆ ਵਾ ਕੰਮ ਜਾਂਦਾ ਚੋਬਰ ਮੂਹਰੇ ਚਾਰ ਡੋਲ ਦਾ। ਪੱਲੜ ਨਿਕਲਣ ਵਾਲੀ ਆ, ਪੱਲੜ ਛੋਟਾ ਨਾ ਥੋੜਾ ਜਿਹਾ। ਇਹਨੂੰ ਕਿਹਾ ਕਰਨਾ ਉਖਣੀਆਂ ਚ ਹੌਲੀ ਜਾਇਆ ਕਰ, ਕੋਈ ਨਾ। ਲੋ ਜੀ, ਟੋਆ ਹੋ ਗਿਆ ਬਰਾਬਰ ਜੀ। ਹੁਣ ਲਤੜਾ ਵੀ ਚੰਗਾ ਜਿਹਾ ਕਰਾਹ ਪਾ ਲਿਆ ਆਪਾਂ ਹੁਣ ਮਗਰ। ਬੰਦੇ ਬੈਠੇ ਆ ਆਪਣੇ। ਲੋ ਜੀ, ਕੰਮ ਲਾਸਟ ਤੇ ਹੀ ਆ, ਦੋ ਤਿੰਨ ਟਰਾਲੀਆਂ ਰਹਿ ਗਈਆਂ ਤੇ ਉਹ ਥੋੜਾ ਥਾਂ ਆਪਾਂ ਛੁਡਾ ਲਿਆ, ਇੱਕ ਗਿੱਲਾ ਸੀਗਾ ਤੇ ਇੱਕ ਚਾਰ ਹੁਣ ਗਿਆ ਵੱਧ। ਉਧਰ ਟੋਏ 'ਚ ਉਹਨਾਂ ਪੈਣਾ ਨਹੀਂਗਾ ਤੇ ਹੁਣ ਆਪਾਂ ਇੰਨਾ ਕੁ ਥਾਂ ਪਕਾਵਾਂ ਰੱਖ ਲਾਂਗੇ, ਕਿਉਂਕਿ ਆਪਾਂ ਇਹ 'ਚ ਬਾਸਮਤੀ ਲਾਉਣਾ। ਹਜੇ ਪੰਦਰਾਂ ਵੀਹ ਦਿਨ ਪਏ ਆ, ਉਦੋਂ ਤੱਕ ਛੱਲੀਆਂ ਬਣ ਜਾਣਗੀਆਂ ਪੂਰੀਆਂ, ਫਿਰ ਆਪਾਂ ਛੱਲੀਆਂ ਤੋੜ ਲਾਂਗੇ ਇਹਦੀਆਂ। ਇੰਨਾ ਕੁ ਥਾਂ ਆਪਾਂ ਛੁਡਾ ਲੈਂਦੇ ਆ, ਦੋ ਢਾਈ ਕਨਾਲਾਂ ਹੋਣਗੀਆਂ, ਨਾਲੇ ਇਹਦੇ ਨਾਲ ਇੰਨੇ ਨਾਲ ਦਾਣਾ ਬਣ ਜੂਗਾ ਪਸ਼ੂਆਂ ਲਈ। ਤੇ ਇੰਨੀ ਕੁ ਤਾਂ ਹੁਣ ਆਪਾਂ ਪਾ ਦਿੰਦੇ ਆ। ਕੀ ਰਹਿ ਗਏ ਆਪਣੇ? ਇੱਕ, ਦੋ, ਤਿੰਨ, ਛੇ, ਸੱਤ, ਅੱਠ, ਨੌ, ਦਸ, ਚੌਦਾਂ, ਚੌਦਾਂ ਬੈੱਡ ਰਹਿ ਗਏ ਆ, ਫਿਰ ਕੰਮ ਨਿਬੜ ਜੂ। ਲੋ ਜੀ, ਕੰਮ ਲਾਸਟ ਮੂਮੈਂਟ ਤੇ ਐਂਡ ਵਾਲੀ ਟਰਾਲੀ ਆ ਆਪਣੀ, ਬਸ ਲਾਸਟ ਕੰਮ ਰਹਿ ਗਿਆ। ਬੰਦੇ ਆਪਣੇ ਕੋਲੇ ਪਹੁੰਚੇ ਹੋਏ ਆ ਵਾਧੂ, ਲਾਸਟ ਟਰਾਲੀ ਤੇ ਹੀ ਪਹੁੰਚਦੇ ਆ, ਪਰ ਇਹ ਪਹਿਲਾਂ ਇਹ ਆਉਂਦੇ ਨਹੀਂਗੇ,
ਪਹਿਲੀ ਤੇ ਤੇਰਾ ਅਖੀਰਲੀ ਤੇ।
ਪਹਿਲੀ ਤੇ ਵੀ ਨਹੀਂ ਆਏ, ਅਖੀਰਲੀ ਤੇ ਹੀ ਆਉਂਦੇ ਆ ਇਹ।
ਉਹ ਤੋਂ ਮੁਆਇਨਾ ਕਰਨੀ ਆਈਦਾ ਵਾ ਕੰਮ ਦਾ ਵੀ ਕਿਵੇਂ ਚੈੱਕ ਕਰਦਾ ਮੁੰਡੇ ਕੰਮ। ਇੱਥੇ ਦਾ ਗੇੜਾ ਦੇੜਾ ਵੀ ਰੱਖਣਾ ਪੈਂਦਾ ਵਾ, ਕਿਤੇ ਉਲਟ ਫੇਰ ਨਾ ਹੋ ਜਾਵੇ ਕੋਈ। ਬਾਕੀ
ਲਓ ਜੀ, ਚਾਰ ਦਾ ਕੰਮ ਨਿਬੜਿਆ ਤਾਂ ਨਹੀਂ, ਦੋ ਟਰਾਲੀਆਂ ਲਾਉਣ ਵਾਲੀਆਂ ਰਹਿ ਗਈਆਂ, ਪਰ ਆਪਾਂ ਢੱਕਤਾ ਹੁਣ ਲਤਣਾਂਗੇ ਸਵੇਰੇ। ਲੜਾਈ ਹੁਣ ਤਿੰਨ ਚਾਰ ਘੰਟੇ ਸਵੇਰੇ ਲਾਵਾਂਗੇ ਠੋਕ ਕੇ, ਚੰਗੀ ਤਰ੍ਹਾਂ ਲਤੜ ਕੇ ਫੇਰ ਕੰਮ ਨਿਬੇੜਾਂਗੇ। ਹੁਣ ਆਪਾਂ ਮੀਂਹ ਮੂੰਹ ਕਰਕੇ ਢੱਕ ਕੇ ਰੱਖਤਾ, ਸਵੇਰੇ ਖੋਲ ਕੇ ਦੋਨੇ ਟਰਾਲੀਆਂ ਲਾਹ ਕੇ ਟਿਕਾ ਕੇ ਲਤੜ ਕੇ ਫੇਰ ਤਰਪਾਲ ਪਾ ਕੇ ਫੇਰ ਮਿੱਟੀ ਪਾਵਾਂਗੇ ਉੱਤੇ। ਤੇ ਬੰਦੇ ਆਪਣੇ ਬੈਠੇ ਆ ਚੁੱਪਰ ਵਿਹਲੇ ਹੋਏ ਹੁਣ।
ਬਾਲ ਦੇਖੋ, ਉਹਨੀ ਦਾੜੀ।
ਆਹ ਦੇਖ ਸਰਬਾ ਸੁਣਾਉਂਦਾ ਹੁਣ ਗੱਲਾਂ ਇਸ ਵੇਲੇ।
ਫੋਰਮੈਨ ਸਾਹਿਬ ਸਾਡੇ ਮੂੰਗੀ ਵੱਢ ਕੇ ਆਏ ਅੱਜ।
ਫੋਰਮੈਨ ਸਾਹਿਬ ਮੂੰਗੀ ਵੱਢ ਕੇ ਆਏ ਨੇ।
ਅਸੀਂ ਇੱਧਰ ਮੱਕੀ ਨਾਲ ਮਿਹਣੋ ਮਿਹਣੀ ਹੋਈ ਜਾਂਦੇ ਸੀ, ਇੱਧਰ ਇਹ ਸਰਪਾ ਮੂੰਗੀ ਵੱਢਣ ਲਾਇਆ ਹੋਇਆ ਸੀਗਾ।
ਹਾਂ।
ਤੇ ਬਾਕੀ ਗੱਲਾਂ ਫੋਰਮੈਨ ਸਾਹਿਬ ਆਪ ਦੱਸਣਗੇ।
ਫੋਰਮੈਨ ਸਾਹਿਬ ਕੋ ਸਾਹਿਬ।
ਕੋਸਾ ਕੋਸਾ ਆਪ ਹੋਣਗੇ ਮੂਹਰੇ ਹੁਣ। ਹਾਂ, ਕਰੇ ਸਰਪਾ ਬਾਈ।
ਤੇ ਮਿਲਦੇ ਆ ਜੀ ਫਿਰ ਆਪਾਂ ਕੱਲ ਵਾਲਾ ਬਲੌਗ ਅੱਡ ਪਾ ਦਾਂਗੇ ਤੇ ਅੱਜ ਵਾਲਾ ਆਪਾਂ ਸਵੇਰੇ ਅਪਲੋਡ ਕਰ ਦਿੰਨੇ ਆ।
ਕੋਚ ਸਾਹਿਬ ਮੂਹਰੇ ਹੋਣਗੇ ਆਪ। ਹੂੰ ਕੋਚ ਸਾਹਿਬ ਡਰਦੇ ਖੀਰ ਤੇ
ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਆ ਕਰੋ। ਚਲਾ ਇਹ ਕਹਿ ਰਹੇ ਚੈਨਲ ਸਬਸਕ੍ਰਾਈਬ ਕਰ ਲਿਓ।
ਹੁਣ ਨਹੀਂ ਕੁਛ ਕਹਿਣਾ ਯਾਰ। ਆਹੋ ਲੈ, ਕੋਚ ਸਾਹਿਬ ਨੂੰ ਤੂੰ ਉਹ ਕਰੀ ਜਾਂਦਾ ਵਾ।
ਹਾਂ ਚਲੋ ਠੀਕ ਹੈ ਜੀ, ਮਿਲਦੇ ਆ ਕੱਲ ਵਾਲੇ ਬਲੌਗ 'ਚ।